ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਿਰੋਧੀ ਨਹੀਂ ਹੈ ਇਸ ਗੱਲ ਦਾ ਵੀ ਇਹ ਜਿਸ ਤਰ੍ਹਾਂ ਆਪਾਂ ਇਹ ਜੰਗਲੇ ਬਣਾ ਕੇ, ਸ਼ੀਸ਼ੇ ਲਾ ਕੇ ਤੇ ਗੁਰੂ ਸਾਹਿਬ ਨੂੰ ਇੱਕ ਸੇਫਟੀ ਦੇਣ ਦੀ ਕੋਸ਼ਿਸ਼ ਕੀਤੀ ਗਈ ਆ। ਮੈਂ ਵਿਰੋਧ ਨਹੀਂ ਕਰਦਾ, ਮੈਂ ਕਿਹਾ ਠੀਕ ਆ, ਚਲੋ ਲੋੜ ਆ ਮੌਕੇ ਦੀ, ਪਰ ਵੇਖੋ ਸਾਡੇ ਹਾਲਾਤ ਕਿੱਦਾਂ ਦੇ ਹੋ ਗਏ ਆ, ਬਦ ਤੋਂ ਬੱਤਰ ਹਾਲਾਤ ਹੋ ਗਏ ਵੀ ਅਸੀਂ ਗੁਰੂ ਸਾਹਿਬ ਨੂੰ ਇੱਕ ਇਸ ਤਰ੍ਹਾਂ ਦੇ ਨਾਲ ਸ਼ੀਸ਼ੇ ਲਾ ਕੇ, ਜੰਗਲੇ ਬਣਾ ਕੇ ਤੇ ਲੌਕ ਕਰਤਾ ਵੀ ਕੋਈ ਦਰਸ਼ਨ ਨਾ ਕਰ ਸਕੇ।
ਲੌਕ ਕਰ
ਹੁਣ ਮੰਨ ਲਓ ਮੈਂ ਬਾਣੀ ਪੜ੍ਹਨੀ ਚਾਹਾਂ, ਹੁਣ ਇੱਥੇ ਮੈਂ ਗੁਰੂ ਘਰ ਆਇਆ, ਬਾਣੀ ਇੱਥੇ ਲੌਕ ਆ, ਮੈਂ ਬਾਣੀ ਨਹੀਂ ਪੜ੍ਹ ਸਕਦਾ। ਕਿਉਂ? ਕਿਉਂਕਿ ਮਨ 'ਚ ਡਰ ਆ ਵੀ ਕੋਈ ਆ ਕੇ ਬੇਅਦਬੀ ਨਾ ਕਰ ਦੇ। ਅਸੀਂ ਇਹ ਕਿਉਂ ਨਹੀਂ ਕਰਦੇ ਵੀ ਅਸੀਂ, ਸਾਡੇ ਕੋਲ ਮਾਇਆ ਦੀ ਘਾਟ ਨਹੀਂ ਹੈਗੀ, ਸਿੱਖਾਂ ਦੇ ਕੋਲ ਸਾਰਾ ਕੁਝ ਹੈਗਾ, ਅਸੀਂ ਇਹ ਕਿਉਂ ਨਹੀਂ ਕਰਦੇ ਵੀ ਇੱਕ ਸੇਵਾਦਾਰ ਦੀ ਡਿਊਟੀ ਲਾਈ ਜਾਵੇ ਜਿਹੜਾ ਸ਼ਸਤਰਧਾਰੀ ਹੋ ਕੇ ਇੱਥੇ ਰਵੇ ਬਾਰਾਂ ਘੰਟੇ, ਫਿਰ ਬਾਰਾਂ ਘੰਟੇ ਦੂਜਾ ਸੇਵਾਦਾਰ ਆਵੇ। ਪਹਿਲੀ ਗੱਲ ਰਾਤ ਨੂੰ ਚਲੋ ਜਿੰਦੇ ਵੱਜ ਜਾਂਦੇ, ਦਿਨੇ ਦੀ ਗੱਲ, ਦਿਨੇ ਇੱਕ ਸੇਵਾਦਾਰ ਪੱਕਾ ਸ਼ਸਤਰਧਾਰੀ ਹੋ ਕੇ ਖੜੇ ਇੱਥੇ, ਸਾਨੂੰ ਇਹ ਸ਼ੀਸ਼ੇ ਨਾ ਲਾਉਣੇ ਪੈਣ। ਜੇ ਕਿਸੇ ਸਿੱਖ ਦਾ ਜੀ ਕਰੇ, ਉਹ ਦਰਸ਼ਨ ਕਰਨਾ ਚਾਹਵੇ ਮਹਾਰਾਜ ਦੇ, ਬਾਣੀ ਪੜ੍ਹਨਾ ਚਾਹਵੇ, ਇੱਥੋਂ ਅਗਲੇ ਬੰਨੇ ਆ ਕੇ ਵੇਖਾਂਗੇ ਜਿੰਦੇ ਵੱਜੇ। ਚਲੋ ਆਹ ਤਾਂ ਦਰਬਾਰ ਵੱਡਾ ਗੁਰੂ ਘਰ ਸਥਾਨ ਜਿਹੜਾ ਵਾ ਉਹ ਇਤਿਹਾਸਕ ਆ, ਤਾਂ ਕਰਕੇ ਦਰਬਾਰ ਖੁੱਲ੍ਹੇ ਆ। ਹੁਣ ਬਹੁਤੇ ਗੁਰੂ ਘਰਾਂ ਦੇ ਬਾਹਰ ਜਿੰਦਰੇ ਵੱਜੇ ਹੋਏ ਨੇ, ਜਿੰਦਰੇ ਬਰਾਤ ਤੇ ਗੁਰੂ ਘਰਾਂ ਨੂੰ ਉਹਨਾਂ ਲੋਕਾਂ ਨੇ, ਤੇ ਅਸੀਂ ਉਹ ਮਰਵਾਏ ਨੇ ਆਪ। ਅਸੀਂ ਇਹ ਨਹੀਂ ਕੀਤਾ ਵੀ ਅਸੀਂ ਆਪਣੇ ਪ੍ਰਬੰਧ ਨੂੰ ਸੁਚੱਜਾ ਕਰ ਲਈਏ, ਅਸੀਂ ਕੀ ਕੀਤਾ? ਅਸੀਂ ਜਿੰਦਰੇ ਮਾਰਤੇ, ਗੁਰੂ ਘਰਾਂ ਨੂੰ ਜਿੰਦਰੇ ਮਾਰਤੇ। ਅਸੀਂ ਸੇਫਟੀਆਂ ਬਣਾਉਣ ਵਾਸਤੇ ਅਸੀਂ ਲੋਕ ਲਾਤੇ, ਸ਼ੀਸ਼ੇ ਲਾਤੇ ਵੀ ਦਰਸ਼ਨ ਨਾ ਕਰ ਸਕੇ ਮਹਾਰਾਜ ਦਾ ਕੋਈ। ਦਰਸ਼ਨ ਕਰਨ ਦਾ ਮਤਲਬ ਕੀ ਹੈ? ਮੱਥਾ ਟੇਕਣਾ ਥੋੜ੍ਹੀ ਹੈ ਇਕੱਲਾ। ਦਰਸ਼ਨ ਕਰਨ ਦਾ ਮਤਲਬ ਹੈ ਮਹਾਰਾਜ ਦੀ ਬਾਣੀ ਪੜ੍ਹਨੀ, ਉਹਨੂੰ ਵਿਚਾਰਨਾ, ਉਹਦੇ ਤੇ ਅਸਰ, ਜੀਵਨ ਦੇ ਉੱਤੇ ਅਸਰ ਕਰਨਾ, ਆਪਣੇ ਜੀਵਨ 'ਚ ਸੁਧਾਰ ਲਿਆਉਣਾ। ਅਸੀਂ ਕਰ ਕੀ ਰਹੇ ਹਾਂ? ਅਸੀਂ ਮੱਥਾ ਟੇਕਦੇ ਹਾਂ, ਮੱਥਾ ਟੇਕ ਕੇ ਘਰ ਨੂੰ ਮੁੜ ਜਾਂਦੇ ਹਾਂ। ਅਸੀਂ ਇਹ ਨਹੀਂ ਕੋਸ਼ਿਸ਼ ਕਰਦੇ ਵੀ ਅਸੀਂ ਜਿੱਥੇ ਇੰਨੀ ਮਾਇਆ ਹੋਰ ਕਾਰਜਾਂ 'ਚ ਗਲਤਾਨ ਕਰਦੇ ਹਾਂ, ਖਰਚ ਕਰਦੇ ਹਾਂ, ਉੱਥੇ ਅਸੀਂ ਇਹ ਕਰੀਏ ਵੀ ਇੱਕ ਜਿਹੜੇ ਇੱਥੇ ਸੇਵਾਦਾਰ ਨੇ, ਇੱਕ ਤਾਂ ਸਾਡੇ ਸਿੰਘਾਂ ਨੂੰ ਕਿਰਤ ਮਿਲੂਗੀ, ਠੀਕ ਆ, ਤਾਂ ਦੂਜੀ ਗੱਲ ਵੀ ਗੁਰੂ ਸਾਹਿਬ ਦਰਸ਼ਨ ਕਰਨ ਦੀ ਸਾਨੂੰ ਖੁੱਲ੍ਹ ਹੋਊਗੀ। ਜਿੰਦਰਿਆਂ ਦੇ ਵਿੱਚ ਗੁਰੂ ਸਾਹਿਬ ਬੰਦ ਨਹੀਂ ਹੁੰਦੇ ਹੁੰਦੇ, ਇਹ ਨਾ ਕਰੀਏ। ਇਸ ਕਰਕੇ ਇਹ ਪ੍ਰਬੰਧ ਬਦਲ ਕਰਨ ਦੀ ਜਗ੍ਹਾ ਦੇ ਉੱਤੇ ਉਹ ਬਦਲ ਲਿਆਈਏ ਜਿਹੜਾ ਬਦਲ ਸਾਡੇ ਵਾਸਤੇ ਸੱਚਾ ਹੋਵੇ, ਚੰਗਾ ਹੋਵੇ। ਮੈਂ ਫਿਰ ਬੇਨਤੀ ਕਰਦਾ ਕਿ ਮੈਂ ਨਹੀਂ ਵਿਰੋਧ ਕਰਦਾ ਇਹਨਾਂ ਚੀਜ਼ਾਂ ਦਾ, ਠੀਕ ਆ, ਸਮੇਂ ਦੀ ਲੋੜ ਹੈ, ਪਰ ਸਾਨੂੰ ਇਹ ਕਰਨ ਨਾਲੋਂ ਇਹ ਕਰਨਾ ਚਾਹੀਦਾ ਵੀ ਅਸੀਂ ਸੇਵਾਦਾਰ ਲਈਏ ਇੱਥੇ, ਸ਼ਸਤਰਧਾਰੀ ਸੇਵਾਦਾਰ ਖਲੋਣ, ਬਾਣੀ ਵਾਲੇ, ਚੜ੍ਹਦੀ ਕਲਾ ਦੇ ਵਾਲੇ ਸਿੰਘ ਜਿਹੜੇ ਆਉਣ, ਜੇ ਕੋਈ ਦਰਸ਼ਨ ਕਰਨਾ ਚਾਹਵੇ ਤੇ ਜੇ ਕੋਈ ਚੜ੍ਹ ਕੇ ਆਵੇ ਤੇ ਉਹ ਮੌਕੇ ਤੇ ਉਹਦੀ ਸੇਵਾ ਵੀ ਕਰਨ ਵਾਲੇ ਹੋਣ। ਇਹ ਗੁਰੂ ਕਿਰਪਾ ਕਰੇ, ਸਾਨੂੰ ਸੁਮੱਤ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਿਰੋਧੀ ਨਹੀਂ ਹੈ ਇਸ ਗੱਲ ਦਾ ਵੀ ਇਹ ਜਿਸ ਤਰ੍ਹਾਂ ਆਪਾਂ ਇਹ ਜੰਗਲੇ ਬਣਾ ਕੇ, ਸ਼ੀਸ਼ੇ ਲਾ ਕੇ ਤੇ ਗੁਰੂ ਸਾਹਿਬ ਨੂੰ ਇੱਕ ਸੇਫਟੀ ਦੇਣ ਦੀ ਕੋਸ਼ਿਸ਼ ਕੀਤੀ ਗਈ ਆ। ਮੈਂ ਵਿਰੋਧ ਨਹੀਂ ਕਰਦਾ, ਮੈਂ ਕਿਹਾ ਠੀਕ ਆ, ਚਲੋ ਲੋੜ ਆ ਮੌਕੇ ਦੀ, ਪਰ ਵੇਖੋ ਸਾਡੇ ਹਾਲਾਤ ਕਿੱਦਾਂ ਦੇ ਹੋ ਗਏ ਆ, ਬਦ ਤੋਂ ਬੱਤਰ ਹਾਲਾਤ ਹੋ ਗਏ ਵੀ ਅਸੀਂ ਗੁਰੂ ਸਾਹਿਬ ਨੂੰ ਇੱਕ ਇਸ ਤਰ੍ਹਾਂ ਦੇ ਨਾਲ ਸ਼ੀਸ਼ੇ ਲਾ ਕੇ, ਜੰਗਲੇ ਬਣਾ ਕੇ ਤੇ ਲੌਕ ਕਰਤਾ ਵੀ ਕੋਈ ਦਰਸ਼ਨ ਨਾ ਕਰ ਸਕੇ।
ਲੌਕ ਕਰ।
ਹੁਣ ਮੰਨ ਲਓ ਮੈਂ ਬਾਣੀ ਪੜ੍ਹਨੀ ਚਾਹਾਂ, ਹੁਣ ਇੱਥੇ ਮੈਂ ਗੁਰੂ ਘਰ ਆਇਆ, ਬਾਣੀ ਇੱਥੇ ਲੌਕ ਆ, ਮੈਂ ਬਾਣੀ ਨਹੀਂ ਪੜ੍ਹ ਸਕਦਾ। ਕਿਉਂ? ਕਿਉਂਕਿ ਮਨ 'ਚ ਡਰ ਆ ਵੀ ਕੋਈ ਆ ਕੇ ਬੇਅਦਬੀ ਨਾ ਕਰ ਦੇ।
ਅਸੀਂ ਇਹ ਕਿਉਂ ਨਹੀਂ ਕਰਦੇ ਵੀ ਅਸੀਂ, ਸਾਡੇ ਕੋਲ ਮਾਇਆ ਦੀ ਘਾਟ ਨਹੀਂ ਹੈਗੀ, ਸਿੱਖਾਂ ਦੇ ਕੋਲ ਸਾਰਾ ਕੁਝ ਹੈਗਾ, ਅਸੀਂ ਇਹ ਕਿਉਂ ਨਹੀਂ ਕਰਦੇ ਵੀ ਇੱਕ ਸੇਵਾਦਾਰ ਦੀ ਡਿਊਟੀ ਲਾਈ ਜਾਵੇ ਜਿਹੜਾ ਸ਼ਸਤਰਧਾਰੀ ਹੋ ਕੇ ਇੱਥੇ ਰਵੇ ਬਾਰਾਂ ਘੰਟੇ, ਫਿਰ ਬਾਰਾਂ ਘੰਟੇ ਦੂਜਾ ਸੇਵਾਦਾਰ ਆਵੇ? ਪਹਿਲੀ ਗੱਲ ਰਾਤ ਨੂੰ ਚਲੋ ਜਿੰਦੇ ਵੱਜ ਜਾਂਦੇ, ਦਿਨੇ ਦੀ ਗੱਲ, ਦਿਨੇ ਇੱਕ ਸੇਵਾਦਾਰ ਪੱਕਾ ਸ਼ਸਤਰਧਾਰੀ ਹੋ ਕੇ ਖੜ੍ਹੇ ਇੱਥੇ, ਸਾਨੂੰ ਇਹ ਸ਼ੀਸ਼ੇ ਨਾ ਲਾਉਣੇ ਪੈਣ। ਜੇ ਕਿਸੇ ਸਿੱਖ ਦਾ ਜੀ ਕਰੇ, ਉਹ ਦਰਸ਼ਨ ਕਰਨਾ ਚਾਹਵੇ ਮਹਾਰਾਜ ਦੇ, ਬਾਣੀ ਪੜ੍ਹਨਾ ਚਾਹਵੇ, ਇੱਥੋਂ ਅਗਲੇ ਬੰਨੇ ਆ ਕੇ ਵੇਖਾਂਗੇ ਜਿੰਦਰੇ ਵੱਜੇ। ਚਲੋ ਆਹ ਤਾਂ ਦਰਬਾਰ ਵੱਡਾ ਗੁਰੂ ਘਰ ਸਥਾਨ ਜਿਹੜਾ ਵਾ ਉਹ ਇਤਿਹਾਸਕ ਆ, ਤਾਂ ਕਰਕੇ ਦਰਬਾਰ ਖੁੱਲ੍ਹੇ ਆ। ਹੁਣ ਬਹੁਤੇ ਗੁਰੂ ਘਰਾਂ ਦੇ ਬਾਹਰ ਜਿੰਦਰੇ ਵੱਜੇ ਹੋਏ ਨੇ, ਜਿੰਦਰੇ ਮਰਾਤੇ ਗੁਰੂ ਘਰਾਂ ਨੂੰ ਉਹਨਾਂ ਲੋਕਾਂ ਨੇ, ਤੇ ਅਸੀਂ ਉਹ ਮਰਵਾਏ ਨੇ ਆਪ। ਅਸੀਂ ਇਹ ਨਹੀਂ ਕੀਤਾ ਵੀ ਅਸੀਂ ਆਪਣੇ ਪ੍ਰਬੰਧ ਨੂੰ ਸੁਚੱਜਾ ਕਰ ਲਈਏ। ਅਸੀਂ ਕੀ ਕੀਤਾ? ਅਸੀਂ ਜਿੰਦਰੇ ਮਾਰਤੇ, ਗੁਰੂ ਘਰਾਂ ਨੂੰ ਜਿੰਦਰੇ ਮਾਰਤੇ। ਅਸੀਂ ਸੇਫਟੀਆਂ ਬਣਾਉਣ ਵਾਸਤੇ ਅਸੀਂ ਲੋਕ ਲਾਤੇ, ਸ਼ੀਸ਼ੇ ਲਾਤੇ ਵੀ ਦਰਸ਼ਨ ਨਾ ਕਰ ਸਕੇ ਮਹਾਰਾਜ ਦਾ ਕੋਈ। ਦਰਸ਼ਨ ਕਰਨ ਦਾ ਮਤਲਬ ਕੀ ਹੈ? ਮੱਥਾ ਟੇਕਣਾ ਥੋੜ੍ਹੀ ਹੈ ਇਕੱਲਾ। ਦਰਸ਼ਨ ਕਰਨ ਦਾ ਮਤਲਬ ਹੈ ਮਹਾਰਾਜ ਦੀ ਬਾਣੀ ਪੜ੍ਹਨੀ, ਉਹਨੂੰ ਵਿਚਾਰਨਾ, ਉਹਦੇ ਤੇ ਅਸਰ, ਜੀਵਨ ਦੇ ਉੱਤੇ ਅਸਰ ਕਰਨਾ, ਆਪਣੇ ਜੀਵਨ 'ਚ ਸੁਧਾਰ ਲਿਆਉਣਾ। ਅਸੀਂ ਕਰ ਕੀ ਰਹੇ ਹਾਂ? ਅਸੀਂ ਮੱਥਾ ਟੇਕਦੇ ਹਾਂ, ਮੱਥਾ ਟੇਕ ਕੇ ਘਰ ਨੂੰ ਮੁੜ ਜਾਂਦੇ ਹਾਂ। ਅਸੀਂ ਇਹ ਨਹੀਂ ਕੋਸ਼ਿਸ਼ ਕਰਦੇ ਵੀ ਅਸੀਂ ਜਿੱਥੇ ਇੰਨੀ ਮਾਇਆ ਹੋਰ ਕਾਰਜਾਂ 'ਚ ਗਲਤਾਨ ਕਰਦੇ ਹਾਂ, ਖਰਚ ਕਰਦੇ ਹਾਂ, ਉੱਥੇ ਅਸੀਂ ਇਹ ਕਰੀਏ ਵੀ ਇੱਕ ਜਿਹੜੇ ਇੱਥੇ ਸੇਵਾਦਾਰ ਨੇ, ਇੱਕ ਤਾਂ ਸਾਡੇ ਸਿੰਘਾਂ ਨੂੰ ਕਿਰਤ ਮਿਲੂਗੀ, ਠੀਕ ਆ, ਤਾਂ ਦੂਜੀ ਗੱਲ ਵੀ ਗੁਰੂ ਸਾਹਿਬ ਦਰਸ਼ਨ ਕਰਨ ਦੀ ਸਾਨੂੰ ਖੁੱਲ੍ਹ ਹੋਊਗੀ। ਜਿੰਦਰਿਆਂ ਦੇ ਵਿੱਚ ਗੁਰੂ ਸਾਹਿਬ ਬੰਦ ਨਹੀਂ ਹੁੰਦੇ ਹੁੰਦੇ, ਇਹ ਨਾ ਕਰੀਏ। ਇਸ ਕਰਕੇ ਇਹ ਪ੍ਰਬੰਧ ਬਦਲ ਕਰਨ ਦੀ ਜਗ੍ਹਾ ਦੇ ਉੱਤੇ ਉਹ ਬਦਲ ਲਿਆਈਏ ਜਿਹੜਾ ਬਦਲ ਸਾਡੇ ਵਾਸਤੇ ਸੱਚਾ ਹੋਵੇ, ਚੰਗਾ ਹੋਵੇ। ਮੈਂ ਫਿਰ ਬੇਨਤੀ ਕਰਦਾ ਕਿ ਮੈਂ ਨਹੀਂ ਵਿਰੋਧ ਕਰਦਾ ਇਹਨਾਂ ਚੀਜ਼ਾਂ ਦਾ, ਠੀਕ ਆ, ਸਮੇਂ ਦੀ ਲੋੜ ਹੈ, ਪਰ ਸਾਨੂੰ ਇਹ ਕਰਨ ਨਾਲੋਂ ਇਹ ਕਰਨਾ ਚਾਹੀਦਾ ਵੀ ਅਸੀਂ ਸੇਵਾਦਾਰ ਲਈਏ ਇੱਥੇ, ਸ਼ਸਤਰਧਾਰੀ ਸੇਵਾਦਾਰ ਖਲੋਣ, ਬਾਣੀ ਵਾਲੇ, ਚੜ੍ਹਦੀ ਕਲਾ ਦੇ ਵਾਲੇ ਸਿੰਘ ਜਿਹੜੇ ਆਉਣ, ਜੇ ਕੋਈ ਦਰਸ਼ਨ ਕਰਨਾ ਚਾਹਵੇ ਤੇ ਜੇ ਕੋਈ ਚੜ੍ਹ ਕੇ ਆਵੇ ਤੇ ਮੌਕੇ ਤੇ ਉਹਦੀ ਸੇਵਾ ਵੀ ਕਰਨ ਵਾਲੇ ਹੋਣ। ਇਹ ਗੁਰੂ ਕਿਰਪਾ ਕਰੇ, ਸਾਨੂੰ ਸੁਮੱਤ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।